ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਇਸ ਟਾਈਮ ਅਸੀਂ ਹੈਗੇ ਆ ਮੈਲਬਰਨ ਸਿਟੀ ਤੇ ਅਸੀਂ ਚਾਲੇ ਪਾਤੇ ਆ ਜੀ Geelong City ਵੱਲ ਨੂੰ। ਤੇ ਜੀਲੌਂਗ ਸ਼ਹਿਰ ਜਿਹੜਾ ਵਾ ਉਹ 1.5 ਘੰਟੇ ਦੀ ਦੂਰੀ ਤੇ ਆ ਮੈਲਬਰਨ ਤੋਂ। ਕਾਫੀ ਸੋਹਣਾ ਸ਼ਹਿਰ ਆ ਤੇ ਸਾਫ਼ ਸੁਥਰਾ ਵੀ ਆ ਤੇ ਕਾਫੀ ਘੱਟ ਵਸੋਂ ਵੀ ਆ ਉੱਥੇ। ਬਾਕੀ ਰਾਹ ਦੇ ਵਿੱਚ ਸਾਨੂੰ ਕਾਫੀ ਸਾਰੇ ਫਾਰਮ ਵੀ ਦਿਖੇ, ਕੁਛ ਸੇਬਾਂ ਦੇ ਜਾਂ ਭੇਡਾਂ ਦੇ ਫਾਰਮ ਹੋ ਗਏ। ਤੇ ਪਰ ਇਹ ਆ ਵੀ ਇਹਨਾਂ ਫਾਰਮਾਂ ਦੇ ਉੱਤੇ ਜਿੱਦਾਂ ਚਾਹ, ਕੌਫੀ ਜਾਂ ਖਾਣ ਪੀਣ ਨੂੰ ਕਾਫੀ ਚੀਜ਼ਾਂ ਅਵੇਲੇਬਲ ਆ। ਤੇ ਉਹਨਾਂ ਵਿੱਚੋਂ ਇੱਕ ਫਾਰਮ ਆਹ ਸੀ ਜਿਹੜਾ ਬਿਗ ਐਪਲ। ਤੇ ਦੇਖਦੇ ਹਾਂ ਥੋੜ੍ਹਾ ਬਹੁਤਾ ਬਾਹਰੋਂ, ਕਿਉਂਕਿ ਅੰਦਰ ਇਹਦੇ ਕੁਛ ਵੀ ਇਹੋ ਜਿਹਾ ਨਹੀਂ ਸੀ ਖਰੀਦਣ ਵਾਸਤੇ। ਸੋ ਇਹਦੇ ਬਾਹਰੋਂ ਹੀ ਆਪਾਂ ਕੌਫੀ ਸ਼ੌਫੀ ਪੀਤੀ ਤੇ ਆਪਾਂ ਅੱਗੇ ਨੂੰ ਜੀਲੌਂਗ ਵੱਲ ਨੂੰ ਜਿਹੜਾ ਆਪਾਂ ਫਿਰ ਚਾਲੇ ਪਾਤੇ ਇੱਥੋਂ।
ਸੇਮ ਆ ਥਾਰ ਵਰਗੀ ਨਾ। ਹੁਣ ਜਿਹੜੀ ਥਾਰ ਉਹ ਵੀ ਸੇਮ ਆ, ਡਬਲ ਡੋਰ ਹੀ ਆ।
ਆਹ ਰਾਈਟ ਸਾਈਡ ਤੇ ਬਿਲਡਿੰਗ ਉਹ ਆਪਣੇ ਕਿੰਨੀ ਪਿਆਰੀ ਹੈ। ਤੇ ਆਹ ਆਈ ਹੈ ਜੀ ਕਚਹਿਰੀਆਂ ਵਾਲੀ ਬਿਲਡਿੰਗ ਹੈ, ਨਾਲ ਹੀ ਵਕੀਲਾਂ ਦੇ ਕਮਰੇ ਵੀ ਆ ਤੇ ਬੜੀ ਪੁਰਾਣੀ ਇਮਾਰਤ ਹੈ ਭਾਈ ਹੈ। ਬੈਕਸ ਮਾਰਸ ਉਹ ਲਿਖਿਆ ਹੋਇਆ ਵਾ। ਤੇ ਇਹ ਹੈਗਾ ਜੀ ਬੈਕਸ ਮਾਰਸ ਟਾਊਨ ਤੇ ਇਹਦੇ ਆਲੇ ਦੁਆਲੇ ਜਿਹੜੇ ਆ ਸਾਰੀ ਫਾਰਮਿੰਗ ਹੀ ਹੁੰਦੀ ਆ।
8 ਕੇ ਦਾ
ਵੇਖਣੀ ਪੈਣੀ ਆ।
ਕ੍ਰਾਸ ਨਹੀਂ ਕਰ ਸਕਦਾ, ਉਹ ਲਾਈ ਹੋਈ ਆ ਉਹਨੇ।
ਨਹੀਂ, ਉਹ ਨਹੀਂ, ਆਪਾਂ ਕਿਉਂ ਪ੍ਰਾਈਵੇਟ ਲੈਂਡ ਆਪਾਂ ਜਾ ਨਹੀਂ ਸਕਦੇ।
ਪ੍ਰਾਈਵੇਟ ਲੈਂਡ ਤੇ ਨਹੀਂ ਕ੍ਰਾਸ ਕਰ ਸਕਦੇ।
ਪ੍ਰਾਈਵੇਟ ਲੈਂਡ 'ਚ ਆਪਾਂ ਕਿਤੇ ਵੀ ਨਹੀਂ ਜਾ। ਆਜੋ ਡਿੱਗੀ 'ਚ ਪਾਈਏ ਵੱਡੀਏ।
ਆ ਜਾਓ ਇੱਕ ਤਾਂ ਉਹ ਵੇ ਸਾਰੀਆਂ ਸਾਨੂੰ ਵੇਖਣ ਡਈਆਂ ਤੇ ਓਏ।
ਇਹਨਾਂ ਸਿੱਧੀਆਂ ਹੋ ਕੇ ਆ ਹੀ ਜਾਣ।
ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਭੇਡਾਂ ਦਾ ਫਾਰਮ ਹੈ ਨਾ, ਉਹ ਵੀ ਆਸਟ੍ਰੇਲੀਆ ਦੇ ਵਿੱਚ ਹੀ ਆ। ਤੇ ਕਹਿੰਦੇ ਆ ਵੀ ਉਹ ਸਿਡਨੀ ਜਿਹੜੀ ਸਿਟੀ ਆ ਨਾ, ਉਹ ਜਿੰਨਾ ਉਹਦਾ ਏਰੀਆ ਵਾ ਤੇ ਉਸ ਏਰੀਏ ਦੇ ਬਰਾਬਰ ਉਹ ਮਤਲਬ ਐਡਾ ਤਗੜਾ ਫਾਰਮ ਆ ਉਹ ਵੀ ਆਸਟ੍ਰੇਲੀਆ ਦੇ ਵਿੱਚ ਹੀ ਆ। ਬਾਕੀ ਇਹ ਮੈਨੂੰ ਲੱਗਦਾ ਵੀ ਅੱਜ ਭੇਡਾਂ ਨੇ ਸਾਨੂੰ ਖਾਸ ਤੌਰ 'ਤੇ ਵੇਖਿਆ ਵਾ ਤੇ ਸੋਹਣਾ ਬੜਾ ਲੱਗ ਰਿਹਾ ਏਰੀਆ ਚਾਰ ਚੁਫੇਰੇ ਦਾ ਜਿਹੜਾ।
Continue on C704 for 30 kilometers.
ਲਗਭਗ 1.5 ਘੰਟੇ ਦੇ ਰਾਹ ਤੋਂ ਮਗਰੋਂ ਅਸੀਂ ਪਹੁੰਚ ਗਏ ਹਾਂ ਜੀ ਇੱਥੇ ਜੀਲੌਂਗ ਸ਼ਹਿਰ ਦੇ ਵਿੱਚ। ਤੇ ਇਹ ਜਿਹੜਾ ਸ਼ਹਿਰ ਆ ਇਹ ਦੂਜਾ ਵੱਡਾ ਸ਼ਹਿਰ ਆ ਵਿਕਟੋਰੀਆ ਸਟੇਟ ਦਾ, ਤੇ ਜਿਹੜਾ ਪਹਿਲਾ ਸਭ ਤੋਂ ਵੱਡਾ ਵਾ ਉਹ ਹੈਗਾ ਮੈਲਬਰਨ ਤੇ ਦੂਜਾ ਜੀਲੌਂਗ ਹੋ ਗਿਆ। ਤੇ ਇੰਝ ਜਾਪਦੇ ਜਿਵੇਂ ਨਾ ਆਪਣੇ ਪਿੰਡਾਂ ਦੇ ਵਿੱਚ ਉਹ ਮੂਸਲ ਨਹੀਂ ਤੂੜੀ ਵਾਸਤੇ ਜਿਹੜੇ ਸਟੋਰ ਕਰਨ ਵਾਸਤੇ ਬਣਾਏ ਹੁੰਦੇ ਆ, ਤੇ ਉੱਦਾਂ ਦੀ ਸ਼ੇਪ ਮਤਲਬ ਦਿੱਤੀ ਆ ਇਹਨਾਂ ਨੂੰ। ਤੇ ਪਰ ਇਹ ਆ ਵੀ ਸੋਹਣੇ ਲੱਗ ਰਹੇ ਆ।
ਤੇ ਸੜਕਾਂ ਤੇ ਕੋਈ ਤੁਰਿਆ ਜਾਂਦਾ ਆਪਾਂ ਨੂੰ ਦਿਖਦਾ ਹੀ ਨਹੀਂ ਹੈਗਾ, ਕੋਈ ਵਿਰਲਾ ਹੀ ਆ ਕੋਈ ਜਿਹੜਾ ਤੁਰਦਾ ਇੱਥੇ ਨਜ਼ਰ ਆਉਂਦਾ। ਬਾਕੀ ਸਾਰਾ ਐਂ ਖਾਲੀ ਆ ਸਾਰੇ ਦਾ ਸਾਰਾ ਏਰੀਆ। ਪਰ ਇਹ ਆ ਵੀ ਸਾਫ਼ ਸਫਾਈ ਬਹੁਤ ਆ ਤੇ ਸੋਹਣਾ ਵੀ ਬੜਾ ਲੱਗ ਰਿਹਾ। ਇਹ ਹੈਗਾ ਜੀਲੌਂਗ ਸ਼ਹਿਰ ਆ ਨਾ, ਤੇ ਫਿਰ ਕਿਸੇ ਨੂੰ ਆਪਾਂ ਦੱਸਣ ਵਾਲੇ ਬਣ ਜਾਈਦਾ ਵੀ ਅਸੀਂ ਜੀਲੌਂਗ ਸ਼ਹਿਰ ਵੀ ਘੁੰਮ ਫਿਰ ਕੇ ਆਏ ਆ। ਨਾਲ ਹੀ ਧਿਆਨ ਸੇ ਦੇਖੀਏ, ਧਿਆਨ ਸੇ ਦੇਖੀਏ ਹਨਾ। ਮੈਂ 3D poster ਹਨਾ, 3D poster ਆ ਤੇ ਬੰਦੇ ਨੇ ਆਪਣੀ ਮਿਹਨਤ ਨਾਲ ਹੀ ਬਣਾਇਆ, ਵੇਖ ਲਓ। ਵਾਹ, ਮਤਲਬ ਪੋਲਿਊਸ਼ਨ ਨਹੀਂ ਹੈਗਾ ਤੇ ਉਹਦੇ ਕਰਕੇ ਜਿਹੜੀ ਕਲੈਰਿਟੀ ਹੈ ਈਵਨ ਹਨਾ, ਆਸਮਾਨ ਦੀ ਕਲੈਰਿਟੀ ਉਹ ਵੀ ਬਹੁਤ ਜ਼ਿਆਦਾ
ਇਹ ਨਾ ਇਹ ਫਰੈਸ਼ ਏਅਰ ਹੈ।
ਫਰੈਸ਼ ਏਅਰ ਆ।
ਗੱਡੀ
ਆਪਣੇ ਇਹ ਆ ਪੰਜਾਬ 'ਚ ਕਹਿੰਦੇ ਵੀ ਕੁੱਤਾ ਜਿਹੜਾ ਵਾ ਉਹ ਪੂੰਛ ਮਾਰ ਕੇ ਬਹਿੰਦਾ ਹੁੰਦਾ ਹਨਾ, ਤੇ ਪਰ ਇਹ ਸ਼ਹਿਰ 'ਚ ਮੈਨੂੰ ਲੱਗਦਾ ਵੀ ਪੂੰਛ ਮਾਰਨ ਦੀ ਲੋੜ ਪੈਂਦੀ।
ਹੋਟਲ ਵਾਲਿਆਂ ਨੇ ਗਿਆ ਪੋਰਟ ਫਿਲਿਪ ਫੈਰੀ ਮੈਨੂੰ ਲੱਗਦਾ ਹੁੰਦੇ ਨਾ ਇੱਥੇ ਉਹ ਜਾਂਦੀਆਂ ਹੋਣੀਆਂ ਫਿਲਿਪ ਆਈਲੈਂਡ ਫੈਰੀ।
ਆਹ ਲਿਖਿਆ ਤੇ ਇਹੀ ਆ, ਸ਼ਾਇਦ ਫਿਰ ਜਾਂਦੀਆਂ ਹੀ ਹੋਣਗੀਆਂ।
ਉਹ ਵੀ ਕਹਿਣ ਦੇ ਆਉਣ ਨੂੰ, ਮੈਂ ਨਹੀਂ ਆਉਣ
ਆਹ ਹਰ ਕੋਈ ਚਾਹੁੰਦਾ ਹੀ ਆ ਵੀ ਮਿਲ ਕੇ ਜਾਈਏ ਉਹਨਾਂ ਨੂੰ।
ਇਹ ਤਾਂ ਸਮਾਈਆਂ ਸਾਡੇ ਪਿੰਡ ਦੀ।
ਜੀ ਜੀ, ਮੈਂ ਵੀ ਆ ਰਿਹਾ ਵੈਸੇ ਉੱਧਰ ਹੀ।
ਇਹ ਜਾਲੇ ਜਿਹਾ ਜ਼ਿਆਦਾ ਹੈ।
ਜਾਲਾ ਹੀ ਹੈਗਾ, ਜਾਲਾ ਇਹ ਕਾਈ ਕਾਈ ਵੀ ਕਹਿ ਦਿੰਦੇ ਇਹਨੂੰ ਹਨਾ।
ਹਾਂ,
ਹਾਂ, ਕੁਦਰਤੀ ਇਹ ਤਾਂ ਆਉਣਾ ਹੀ ਆਉਣਾ।
ਇੱਥੇ ਵੀ ਹੈਗਾ ਕੁਝ ਕੁਝ।
ਹੈਗਾ ਥੱਲੇ ਕੁਛ? ਇਹ ਤਾਂ ਕਾਈ ਆ,
ਆ ਇੱਥੇ ਲੱਗਣ ਦਿਆ ਮੈਨੂੰ ਨਹੀਂ ਕਈ ਦੇ ਨਾਲ ਜਿੱਦਾਂ ਚਿੰਬੜ ਕੇ ਪਤਾ।
ਹਾਂ, ਉਹ ਸਟਾਰ ਫਿਸ਼ ਹੀ ਆ।
ਚਮੜੀ ਹੋਣੀ ਆ ਨਾ।
ਹੂੰ।
ਕਨਿੰਗਮ ਪਾਇਰ, ਅਸੀਂ ਇਹਨੂੰ ਪਹਿਲਾਂ ਚਿੰਗਮ ਪਾਇਰ ਪੜ੍ਹਨ ਦੇ ਆ, ਥੋੜਾ ਅਸੀਂ ਧਿਆਨ ਨਾਲ ਪੜ੍ਹਿਆ ਵੀ ਨਹੀਂ ਕਿ ਇਹ ਤੇ ਕਨਿੰਗਮ ਪਾਇਰ।
ਪਰਸੋਂ ਹੀ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੇ ਗਏ, ਕੁੱਤਾ ਉਹਨਾਂ ਨੇ ਸਾਡਾ
ਕਿੰਨੀ ਵੈਸੇ ਬੰਦੇ ਨੇ ਮਿਹਨਤ ਕਿੰਨੀ ਕੀਤੀ ਹੋਊਗੀ ਨਹੀਂ, ਆ ਲੱਕੜਾਂ ਜੀਆਂ ਵੀ ਪੁਰਾਣਾ ਪਾਇਰ ਜਿਹਾ ਚੁੱਕ ਕੇ ਪੁੱਟਿਆ ਹੋਊਗਾ ਸਮੁੰਦਰ 'ਚੋਂ ਪਹਿਲਾਂ, ਫਿਰ ਉਹਦੀਆਂ ਲੱਕੜਾਂ ਕੱਢੀਆਂ ਹੋਣਗੀਆਂ, ਉਹਨੂੰ ਪੇਂਟ ਪੂੰਟ ਕੀਤਾ ਹੋਊਗਾ ਤੇ ਫਿਰ ਬਣਾਇਆ ਹੋਊਗਾ ਨਾ।
ਵੇਖ ਲਾ ਕੀ ਮਤਲਬ ਕਿੱਡੀ ਮਿਹਨਤ ਨਾਲ ਲੱਗਾ ਰਿਹਾ ਉਹ।
ਹੈ ਕਿ ਨਹੀਂ? ਕਿੰਨੀ ਮਿਹਨਤ ਨਾਲ ਲੱਗਾ ਰਿਹਾ ਤੇ ਵੀ ਚਲੋ ਸਾਡੇ ਲੋਕੀ ਆਉਣ ਵਾਲੇ ਟਾਈਮ 'ਚ ਵੇਖਣਗੇ ਇਹਨਾਂ ਚੀਜ਼ਾਂ ਨੂੰ। ਤੇ ਕੋਈ ਬੜਾ ਹੀ ਸਿਆਣਾ ਬੰਦਾ
ਹਾਂਜੀ। ਤੇ ਹੁਣੇ ਤਾਂ ਆਪਾਂ ਗਏ, ਉਦੋਂ ਤਾਂ ਨਹੀਂ ਹੈਗੀ ਕਿ ਹੈਗੀ?
ਨਹੀਂ ਹੈਗੀ ਪਹਿਲਾਂ ਵੀ, ਜਾਂ ਆਪਾਂ ਇੱਧਰ ਲੰਘੇ ਨਹੀਂ ਨਾ ਸ਼ਾਇਦ, ਸਾਡਾ ਧਿਆਨ ਸਿੱਧਾ ਹੈ।
ਧਿਆਨ ਨਹੀਂ ਦਿੱਤਾ। ਆਪਾਂ ਸਟਾਰਫਿਸ਼ ਇੱਥੇ ਵੇਖਣ ਦੇ, ਅੱਗੇ ਵੇਖੀ ਹੋਣੀ।
ਸਟਾਫ ਸ਼ੌਪ ਹੈਗੀਆਂ, ਉਹ ਹੈਗੀ ਜੇ, ਉਹ ਆਪਾਂ ਉਹ ਪਿੱਛੇ ਵੇਖਣ ਦੇ ਕਾਫੀ ਪਿੱਛੇ।
ਨਹੀਂ ਨਹੀਂ, ਆਪਾਂ ਕਿੱਥੇ ਵੇਖਣ ਦੇ ਆ? ਹਾਂ,
ਉਹ ਇੱਥੇ ਵੀ ਹੈਗੀ ਜੇ, ਆ ਵੀ ਇੱਥੇ ਵੀ ਹੈਗੀ
ਕਾਫੀ ਹੈ ਇੱਥੇ।
ਆ। ਤੇ ਕੋਈ ਹਾਂਜੀ ਬੱਚੇ।
ਇਹ ਵੀਡੀਓ ਲਈ ਹੈ।
ਹਾਂ, ਜਿਹੜਾ ਕੈਮਰਾ।
ਇੱਥੇ ਆਪਾਂ ਫੋਟੋ ਖਿਚਾਉਣੀ, ਇੱਥੇ ਖਿਚਾ ਲੈ, ਇੱਥੋਂ ਕਲੀਅਰ ਆਊਗੀ ਫੋਟੋ।
ਹਾਂਜੀ। ਤੇ ਸਭ ਤੋਂ ਪਹਿਲਾਂ ਅਸੀਂ ਇਨਫੋਰਮੇਸ਼ਨ ਕਾਊਂਟਰ ਤੋਂ ਪੁੱਛਿਆ ਵੀ ਇੱਥੇ ਡਰੋਨ ਜਿਹੜਾ ਉਡਾਉਣਾ ਵਾ ਉਹ ਅਲਾਊਡ ਹੈਗਾ ਕਿ ਨਹੀਂ ਹੈਗਾ, ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆ, ਤੁਸੀਂ ਉਡਾ ਸਕਦੇ ਜੇ। ਤੇ ਆਹ ਨਾਲ ਹੀ ਉਸੇ ਏਰੀਏ ਦੇ ਵਿੱਚ ਕਾਫੀ ਖੁੱਲ੍ਹਾ ਜਿਹਾ ਪਾਰਕ ਆ, ਤੇ ਬਸ ਇੱਥੋਂ ਖੜ੍ਹ ਕੇ ਤੇ ਅਸੀਂ ਆਖਿਆ ਵੀ ਇਹਦਾ ਆਲੇ ਦੁਆਲੇ ਦਾ ਨਾ ਇੱਕ ਡਰੋਨ ਸ਼ਾਟ ਲੈਂਦੇ ਹਾਂ। ਤੇ ਡਰੋਨ ਦੇ ਵਿੱਚ ਵਾਕਿਆ ਜਿਹੜਾ ਸ਼ਹਿਰ ਆ ਨਾ ਉਹ ਬਹੁਤ ਜ਼ਿਆਦਾ ਸੋਹਣਾ ਨਜ਼ਰ ਆਉਂਦਾ।
ਤੇ ਅੱਜ ਸਾਨੂੰ ਸਾਡਾ ਭਰਾ ਸੁਖਪਾਲ ਲੈ ਕੇ ਆਇਆ ਇੱਥੇ। ਮੇਰੇ ਨਾਲ ਨਾ ਕਾਲਜ ਦੇ ਵਿੱਚ ਪੜ੍ਹਦਾ ਰਿਹਾ ਤੇ ਇੱਥੇ ਆਸਟ੍ਰੇਲੀਆ 'ਚ ਕਾਫੀ ਸਾਲਾਂ ਤੋਂ ਇੱਥੇ ਰਹਿ ਰਿਹਾ ਤੇ ਬਹੁਤ ਸੋਹਣਾ ਸੁਭਾਅ ਵੀਰ ਦਾ, ਤੇ ਘੁੰਮਣ ਫਿਰਨ ਆਏ ਉਹਦੇ ਨਾਲ।
Welcome to my vlog, summer vacation vlog.
ਅਸੀਂ ਅਜੇ ਜੀਲੌਂਗ ਆ, ਕਿੰਨੇ ਕੁ ਵਜੇ ਤੁਰੋਗੇ ਤੁਸੀਂ?
ਅੱਜ ਆਪਾਂ ਚੱਲੇ ਆ ਜੀ, ਆਈ ਮੀਨ ਮੈਂ ਹਜੇ ਆਪਾਂ ਜੀਲੌਂਗ ਦੇ ਵਿੱਚ ਹਾਂ ਤੇ ਆਪਾਂ ਇੱਥੇ ਮਾੜਾ ਘੁੰਮਣ ਡਏ ਆ।
ਕਿੰਨੇ ਵਜੇ ਤੱਕ?
ਤੇ ਚੰਗੀ ਤਰ੍ਹਾਂ ਘੁੰਮਣ ਲਈ ਫਿਰ ਕੀ ਕਰਨਾ ਪਊ ਆਪਾਂ ਨੂੰ?
ਚਲੋ ਜਦੋਂ ਫ੍ਰੀ ਹੋਏ ਫਿਰ।
ਮੰਮਾ ਜੀ, ਆਹ ਤੇ ਕਨਸੈਪਟ ਦੇਖਦੇ ਨਾ, ਪਾਣੀ ਹੁੰਦਾ ਨਾ ਮੈਂ ਖਿੱਚਾਂ ਫੋਟੋ।
ਤੇ ਆਹ ਜਿਹੜਾ ਪਾਇਰ ਹੈ, ਇਹ ਜੀਲੌਂਗ ਸ਼ਹਿਰ ਦਾ ਸਭ ਤੋਂ ਲੰਮਾ ਪਾਇਰ ਆ ਤੇ ਏਰੀਆ ਵੀ ਕਾਫੀ ਸੋਹਣਾ ਵਾ। ਇੱਥੋਂ ਕਾਫੀ ਸਾਰੀਆਂ ਬੋਟਸ ਜਿਹੜੀਆਂ ਚੱਲਦੀਆਂ ਵਾ ਵੱਖਰੇ ਵੱਖਰੇ ਆਈਲੈਂਡ ਵਾਸਤੇ।
ਇਹ ਕਿੱਦਾਂ ਦੀ ਜਲੂਣ ਜੀ ਹੁੰਦੀ ਵੇਖ ਕੇ।
ਜੈਲੀ ਉਹਦੀ ਅੱਖਾਂ ਨਹੀਂ ਹੁੰਦੀਆਂ ਨਾ।
ਹੁੰਦੀ ਆ ਅੱਖਾਂ।
Garipus Metasi.
ਅਰੇ ਉਹਨੂੰ ਤਾਂ ਸਾਰੇ ਬ੍ਰੇਨ ਰੋਟ ਪਤਾ ਹੈ, ਬ੍ਰੇਨ ਰੋਟ
ਵੀਰੇ, ਕਿੱਦਾਂ ਦੇ ਜੀਵ ਬਣਾਏ ਆ ਵੀ, ਮਤਲਬ ਕੋਈ ਹੈ ਜੈਲੀ ਜੀ ਹੈ ਬਸ।
ਕੀ ਕਿਹੜਾ ਗਾ?
Garipus Metasi.
ਇੱਕ ਉਹ ਵੀ ਆ।
ਤੇ ਇਹ ਸੀ ਸਾਰਾ ਮੇਨ ਏਰੀਆ ਜੀਲੌਂਗ ਸ਼ਹਿਰ ਦਾ। ਤੇ ਇਸ ਤੋਂ ਬਾਅਦ ਚ ਹੁਣ ਸਾਡੀ ਵਾਪਸੀ ਹੈ ਜੀ ਮੈਲਬਰਨ ਸ਼ਹਿਰ ਨੂੰ, ਪਰ ਰਾਹ ਦੇ ਵਿੱਚ ਆਪਾਂ ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ ਤੇ ਉੱਥੇ ਮੱਥਾ ਟੇਕਾਂਗੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਘਰ ਨੂੰ ਜਿਹੜੀ ਵਾਪਸੀ ਕਰਾਂਗੇ।
ਨਹੀਂ, ਬਲੀਏ ਨਹੀਂ, ਇਹ ਵਿੱਚੋਂ
ਅਗਲੇ ਖਾਲੀ ਇਦਾਂ ਦੀ
ਕਿਹੜੀ ਵਾਲੀ?
ਆਹ ਵਾਲੀ ਸਭ।
ਚੰਗੀ ਲੱਗ ਆ ਗਈ ਦੁਕਾਨ।
ਨਹੀਂ, ਆ ਵੀ ਸੋਸੇ
ਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।